ਖਬਰ ਹੁਸ਼ਿਆਰਪੁਰ ਦੇ ਪਿੰਡ ਕੋਟਲੀ ਖਾਸ ਤੋਂ ਹੈ ਜਿੱਥੋਂ ਦਾ ਰਹਿਣ ਵਾਲਾ ਇੱਕ ਨੌਜਵਾਨ ਪਿਛਲੇ 10 ਦਿਨਾਂ ਤੋਂ ਘਰੋਂ ਲਾਪਤਾ ਹੈ ਤੇ ਪਰਿਵਾਰ ਵੱਲੋਂ ਉਸ ਦੀ ਕਾਫੀ ਜ਼ਿਆਦਾ ਪਾਲ ਕੀਤੀ ਗਈ ਪਰੰਤੂ ਉਸ ਦਾ ਕੁਝ ਵੀ ਥੋਪ ਪਤਾ ਨਹੀਂ ਲੱਗ ਸਕਿਆ ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗਹਾਰ ਲਾਉਂਦਿਆਂ ਹੋਇਆਂ ਲੜਕੇ ਨੂੰ ਜਲਦ ਤੋਂ ਜਲਦ ਲੱਭਣ ਦੀ ਮੰਗ ਕੀਤੀ ਹੈ ਲਾਪਤਾ ਹੋਈ ਮੁੰਡੇ ਦੀ ਪਛਾਣ ਰਜਿੰਦਰ ਕੁਮਾਰ ਵਜੋਂ ਹੋਈ ਹੈ ਜਿਸ ਦੀ ਉਮਰ 31 ਸਾਲ ਦੇ ਕਰੀਬ ਹੈ ਤੇ ਉਹ ਰੰਗ ਦਾ ਕੰਮ ਕਰਦਾ ਹੈ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ 5 ਸਤੰਬਰ ਤੋਂ ਨਸਤੀਕੀ ਪਿੰਡ ਚ ਸ਼ਹਿਰ ਦੀ ਵੇਖਣ ਗਿਆ ਸੀ ਪਰੰਤੂ ਮੁੜ ਕੇ ਵਾਪਸ ਨਹੀਂ ਆਇਆ ਤੇ ਪਰਿਵਾਰ ਵੱਲੋਂ ਉਸ ਦੀ ਪਿੰਡ ਵਾਸੀਆਂ ਦੇ ਨਾਲ ਮਿਲ ਕੇ ਬਹੁਤ ਜ਼ਿਆਦਾ ਵਕਫ ਵਕ ਥਾਵਾ ਤੇ ਪਾਲ ਕੀਤੀ ਗਈ ਹੈ ਪਰੰਤੂ ਉਸ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਵੀ ਕੋਈ ਲਗੜਟ ਨਹੀਂ ਹੈ ਤੇ ਨਾ ਹੀ ਕਿਸੇ ਨਾਲ ਕੋਈ ਦੁਸ਼ਮਣੀ ਹੈ ਇਸ ਮੌਕੇ ਪੀੜਤ ਪਰਿਵਾਰ ਨੇ ਮੁਕੇਰੀਆਂ ਪੁਲਿਸ ਤੋਂ ਮਦਦ ਦੀ ਗੁਹਾਰ ਬਰਉਂਦਿਆ ਹੋਇਆ ਕਿਹਾ ਕਿ ਉਹਨਾਂ ਦੇ ਪੁੱਤ ਨੂੰ ਜਲਦ ਤੋਂ ਜਲਦ ਲੱਭ ਕੇ ਪਰਿਵਾਰ ਦੇ ਹਵਾਲੇ ਕੀਤਾ ਜਾਵੇ ਹੁਸ਼ਰਪੁਰ ਨੇ ਉਸ ਦੇ ਨਾਲ ਦਿਲਬਖ ਸਿੰਘ ਗੁਰਾਇਆਂ ਦੀ ਰਿਪੋਰਟ ਅੰਡੇ ਕੀ ਨਾਂ ਤੋਂ ਦਾ ਬਲਵਿੰਦਰ ਦਾ ਕੀ ਡੇਡਾ ਦਾ ਕੀ ਨਾਂ ਸੀ ਆਪਣੇ ਅਰਜਿੰਦਰ ਕੁਮਾਰ ਤੇ ਕੀ ਕੰਮ ਕੀ ਕਰਦਾ ਸੀ ਰੰਗ ਦਾ ਉਮਰ ਕਿੰਨੀ ਮੁੰਡੇ ਦੀ 33 ਸਾਲ ਲੱਗੇ ਦਾ ਕੀ ਕੀ ਗੱਲ ਕੀ ਹੋਈ ਹੈ ਗੱਲ ਕੋਈ ਨਹੀਂ ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਘਰ ਆਇਆ ਘਰੋਂ ਆ ਕੇ ਮੈਂ ਤਾਂ ਪਹਿਲੇ ਆ ਤੇ ਮੇਲਾ ਦੇਖਣ ਗਿਆ ਮੁੜ ਕੇ ਵਾਪਸ ਨਹੀਂ ਮਿਲਿਆ ਮੇਲਾ ਕਿਹੜੇ ਪਿੰਡ ਗਿਆ ਵੇਖਣ ਆਪਣੇ ਲੈੜੀਆਂ ਉਸ ਤੋਂ ਬਾਅਦ ਕੀ ਗੱਲ ਹੋਈ ਕੋਈ ਨਹੀਂ ਲੱਭਾ ਇਹਨੂੰ ਮੁੜ ਕੇ ਅਸੀਂ ਰਾਤ ਨੂੰ ਦਰਵਾਜ਼ਾ ਖੁੱਲ੍ਹਾ ਤਾਂ ਕਿ ਆ ਡਿੱਗਦਰੀ ਮੈਂ ਨਹੀਂ ਆਇਆ ਤੇ ਫਿਰ ਮੈਂ ਸਵੇਰੇ ਮੁੜੇ ਭੇਜਦੇ ਵੀ ਆਇਆ ਨਹੀਂ ਗੱਲ ਕੀ ਆ ਤੇ ਕਿਸੇ ਨਹੀਂ ਲੱਭਾ ਫਿਰ ਦੂਜੇ ਦਿਨ ਫੇਰ ਭੇਜੇ ਨਹੀਂ ਗੱਲ ਬਣੀ ਫਿਰ ਮੈਂ ਗਈ ਪੁਲਿਸ ਚੋਂ ਕਿ ਤੇ ਉਹਨਾ ਵੀ ਨਹੀਂ ਮੇਰੀ ਕੋਈ ਸੁਣੀ ਫਿਰ ਮੈਂ ਮਕੇਰਿਆਂ ਗਈ ਸਰਪੰਚ ਨੂੰ ਲਾ ਕੇ ਤੇ ਬਸ ਉਦੋਂ ਤੇ ਅਸੀਂ ਲੱਭਣ ਲਿਆ ਜਿੱਥੇ ਇੱਥੇ ਮੇਲੇ ਉੱਥੇ ਉੱਥੇ ਅਸੀਂ ਪਹੁੰਚੇ ਆ ਕਿਤੇ ਨਹੀਂ ਮਿਲਿਆ ਕੰਮ ਕੀ ਕਰਦਾ ਸੀਗਾ ਰੰਗ ਦਾ ਆਪਾਂ ਇਹਦੀ ਜੀਂ ਦੀਵਾਲ ਪੁਰਾਣੀ ਜੀ ਪੈਂਟ ਪਰ ਇਹਦੀ ਕਿੱਤੀ ਬਣਾਈ ਵਖ ਗਿਆ ਜੇ ਉਸ ਤੋਂ ਪਹਿਲਾਂ ਗੱਲ ਕਰੀਏ ਕਦੇ ਅੱਗੇ ਵੀ ਘਰੋਂ ਗਿਆ ਐ ਤਾਂ ਨਹੀਂ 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 ਅੱਗੇ ਜਾਂਦਾ ਹੀ ਸਾਮ ਨੂੰ ਆ ਜਾਂਦਾ ਹੀ ਕੰਮ ਤੇ ਜਾਂਦਾ ਹੀ ਨਾ ਸਾਮਾ ਨੂੰ ਉਹਨਾਂ ਭਾਵੇਂ 10:00 ਵਜੇ ਨੇ 11:00 ਵਜੇ ਨੇ ਪਹੁੰਚੇ ਨਹੀਂ ਪਹੁੰਚਣਾ ਕੀ ਮੰਗ ਕੀ ਕਰਨੀ ਚਾਹੁੰਦੇ ਹੋ ਪ੍ਰੋਸੈਸ਼ਨ ਸਾਡਾ ਮੁੰਡਾ ਲੱਭ ਜਾ ਸਾਨੂੰ ਆਇਂ ਤੇ ਲੱਭ ਲੱਭ ਕੇ ਸਦਾਈ ਹੋ ਗਿਆ ਸਾਰਾ ਫਿੰਡ ਗਿਆ ਨਾ ਲੱਭਣ ਕਿੱਥੇ ਕਿੱਥੇ ਦੱਸ ਪਿਓ ਉੱਥੇ ਕਹਿੰਗੇ ਕਿਸੇ ਤੇ ਕੋਈ ਸ਼ੱਕ ਹੈ ਤੁਹਾਨੂੰ ਨਾ ਫੜੀ ਕਿਹਨਾਂ ਲੱਗਦੇ ਵਜ ਨਹੀਂ ਥਾਣੇ ਦਰਖਾਸਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ ਅਸੀਂ ਦਿੱਤੀ ਆ ਆਪਣੇ ਮੰਗਲਵਾਰ ਕੀ ਤੁਹਾਨੂੰ ਥਾਣੇ ਵਾਲਿਆਂ ਨੇ ਕੋਈ ਭਰੋਸਾ ਦਵਾਇਆ ਉੱਥੇ ਪ੍ਰਸ਼ਾਦ ਨੇ ਨਾ ਜਿੱਦਾਂ ਛੇ ਪੰਜਲ ਕਾ ਜਿੱਦਾਂ ਪੁੱਛਿਆ ਕਿ ਕਿਦਾਂ ਕਿਦਾਂ ਜਿੱਦਾਂ ਤੁਹਾਡਾ ਹੁਣ ਗੱਲ ਕੀਤੀ ਹੈ ਨਾ ਐਦਾਂ ਹੀ ਕੀਤੀ ਵੀ ਘਰੋਂ ਮੇਲੇ ਤੇ ਗਿਆ ਉਹਨਾਂ ਨੇ ਪੁੱਛਿਆ ਵੀ ਕੀ ਕਿਦਾਂ ਵੀ ਲੜਿਆ ਹੈ ਕਿਹਾ ਨਹੀਂ ਕੋਈ ਲੜਾਈ ਝਗੜਾ ਨਹੀਂ ਕਹਿੰਦੇ ਕਿ ਇਹਲਾ ਨਹੀਂ ਕੋਈ ਕੋਟ ਨਹੀਂ ਤੱਕਰੋਂ ਕੰਮ ਤੇ ਗਿਆ ਤੇ ਕੰਮ ਤੋਂ ਮੈਂ ਕਿਹਾ ਘਰ ਆਇਆ ਘਰੋਂ ਫੇਰ ਮੇਕੋ ਮੇਲੇ ਜੋ ਪਹਿਲੇ ਆ ਕੇ ਗਿਆ ਕਫੇਰ ਮੁੜ ਕੇ ਰਾਤ ਆਇਆ ਨਹੀਂ ਮੈਂ ਰੋਟੀ ਬਣਾ ਕੇ ਦੇਖ ਦੇਤੀ ਡਿਕ ਦੇ ਨਹੀਂ ਆਇਆ ਦੂਹੇ ਦਿਨ ਫੇਰ ਨਹੀਂ ਆਇਆ ਮੁੰਡੇ ਫੇਰ ਲੱਭਣ ਚੱਲ ਗਏ ਤੀਜੇ ਦਿਨ ਫੇਰ ਲੱਭਣ ਲੱਪਿਆ ਹੀ ਫੇਰ ਅਗੀ ਥਾਮੀਆਂ ਸੈਂਜਾ ਹੀ ਉੱਥੇ ਹੀ ਪਤਾ ਕੀਤਾ ਉਹਦੇ ਤੋਂ ਬਾਅਦ ਅਗੇ ਮੁਸਾਫੁਰ ਸੈਂਜ ਉੱਥੇ ਵੀ ਪਤਾ ਕੀਤਾ ਨਹੀਂ ਲੱਭਿਆ ਆਈ ਕਿ ਸ਼ਾਂਤ ਕਿਤੇ ਮਿਲ ਗਿਆ ਤੇ ਨਾ ਹੋਵੇ ਫੇਰ ਅਗੀ ਪੁਰਾਣੇ ਬੰਗਾਲੇ ਉੱਥੇ ਵੀ ਨਹੀਂ ਲੱਭਿਆ ਜਦੋਂ ਤੁਸੀਂ ਥਾਣੇ ਦਰਖਾਸਤ ਦੇ ਕੇ ਆਏ ਆ ਤੁਹਾਡੇ ਤੋਂ ਕੋਈ ਪੁੱਛ ਗੇਸ਼ ਕੀਤੀ ਉਸ ਤੋਂ ਬਾਅਦ ਪਿੰਡ ਵਾਲੇ ਕੁਝ ਨਹੀਂ ਗਏ ਕੁਝ ਨਹੀਂ Ege <laughs>